ਸਤਿ ਸ਼੍ਰੀ ਅਕਾਲ ਜੀ, ਤੇ ਇਸ ਗਹਿਰੀ ਵਿਚਾਰ ਚਰਚਾ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ Raghbir Singh Bir ਜੀ ਦੀ ਲਿਖੀ ਹੋਈ ਕਿਤਾਬ ਬੰਦਗੀ ਨਾਮਾ ਦੇ ਕੁਝ ਖਾਸ ਹਿੱਸਿਆਂ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਕਿਤਾਬ ਇਹ ਰੂਹਾਨੀ ਅਨੁਭਵਾਂ, ਖਾਸ ਕਰਕੇ Simran, ਤੇ ਫਿਰ ਇਹਨਾਂ ਅਨੁਭਵਾਂ ਨੂੰ ਸਾਂਝਾ ਕਰਨਾ ਚਾਹੀਦਾ ਹੈ ਜਾਂ ਨਹੀਂ, ਇਸ ਬਹਿਸ ਤੇ ਜ਼ਿਆਦਾ ਜ਼ੋਰ ਦਿੰਦੀ ਹੈ।
ਬਿਲਕੁਲ। ਤੇ ਸਾਡਾ ਮਕਸਦ ਅੱਜ ਇਹੀ ਹੈ ਕਿ ਲੇਖਕ ਦੇ ਆਪਣੇ ਵਿਚਾਰ, ਉਹਨਾਂ ਦੀਆਂ ਦਲੀਲਾਂ ਤੇ ਉਹ ਕੀ ਸੁਨੇਹਾ ਦੇਣਾ ਚਾਹੁੰਦੇ ਨੇ, ਉਸ ਨੂੰ ਚੰਗੀ ਤਰ੍ਹਾਂ ਸਮਝੀਏ।
ਹਾਂਜੀ।
ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਇਸ ਲਿਖਤ ਦੇ ਹਿਸਾਬ ਨਾਲ ਜਿਹੜਾ ਇਹ Simran ਦਾ ਅਭਿਆਸ ਹੈ, ਮਤਲਬ ਪ੍ਰਭੂ ਦਾ ਨਾਮ ਜਪਣਾ ਜਾਂ ਧਿਆਨ ਕਰਨਾ, ਇਹਦਾ ਅਖੀਰਲਾ ਨਿਸ਼ਾਨਾ ਕੀ ਦੱਸਿਆ ਗਿਆ ਹੈ? ਕਿੱਥੇ ਪਹੁੰਚਾਉਂਦਾ ਹੈ ਰਾਹ?
ਦੇਖੋ ਜੀ, ਲਿਖਤ ਦੱਸਦੀ ਹੈ ਕਿ ਇਹ ਸਫ਼ਰ ਸ਼ੁਰੂ ਹੁੰਦਾ ਹੈ Simran ਨਾਲ। ਮਨ ਦੀਆਂ ਜਿਹੜੀਆਂ ਬੁਰੀਆਂ ਬਿਰਤੀਆਂ ਨੇ, ਜਿਵੇਂ ਕਾਮ, ਕ੍ਰੋਧ, ਲੋਭ ਵਗੈਰਾ, ਉਹਨਾਂ ਤੇ ਕਾਬੂ ਪਾਉਣ ਨਾਲ।
ਅੱਛਾ।
ਇਸ ਨਾਲ ਹੌਲੀ-ਹੌਲੀ ਬੰਦਾ ਆਪਣੇ ਮਨ ਤੇ ਤੇ ਜਿਹੜੀ ਮਾਇਆ ਦੀ ਖਿੱਚ ਹੈ, ਉਸ ਤੇ ਕੰਟਰੋਲ ਕਰ ਲੈਂਦਾ ਹੈ। ਪਰ ਇਹ ਤਾਂ ਮਤਲਬ ਸ਼ੁਰੂਆਤ ਹੀ ਹੈ। ਅਸਲ ਅੰਤਿਮ ਪੜਾਅ ਜਿਹੜਾ ਹੈ, ਉਹ ਦੱਸਿਆ ਗਿਆ ਹੈ ਪਰਮ ਪਿਤਾ ਯਾਨੀ ਪਰਮਾਤਮਾ ਵਿੱਚ ਪੂਰੀ ਤਰ੍ਹਾਂ ਅਭੇਦ ਹੋ ਜਾਣਾ, ਲੀਨ ਹੋ ਜਾਣਾ।
ਅਭੇਦ ਹੋ ਜਾਣਾ, ਇਹਦਾ ਮਤਲਬ ਕੀ ਹੋਇਆ? ਕਿ ਇਹ ਬਸ ਮਨ ਦੀ ਇੱਕ ਹਾਲਤ ਹੈ ਜਾਂ ਕੁਝ ਮਤਲਬ ਹੋਰ ਡੂੰਘਾ ਹੈ?
ਨਹੀਂ, ਇਹ ਸਿਰਫ ਮਨ ਦੀ ਸ਼ਾਂਤੀ ਜਾਂ ਸੋਚ ਦਾ ਬਦਲਣਾ ਹੀ ਨਹੀਂ। ਲੇਖਕ ਕਹਿੰਦੇ ਨੇ ਕਿ ਇਹ ਤਾਂ ਆਪਣੀ ਜਿਹੜੀ ਮੈਂ ਹੈ, ਹਉਮੈ, ਉਹਦਾ ਪੂਰੀ ਤਰ੍ਹਾਂ ਮਿਟ ਜਾਣਾ ਹੈ।
ਅੱਛਾ।
ਉਹਨਾਂ ਨੇ ਇੱਕ ਉਦਾਹਰਣ ਦਿੱਤੀ ਹੈ ਬੜੀ ਦਿਲਚਸਪ, ਕਿ ਜਿਵੇਂ ਪੁੱਤਰ ਪਿਤਾ ਵਿੱਚ ਹੀ ਸਮਾ ਜਾਵੇ ਤੇ ਪੁੱਤਰ ਦੀ ਆਪਣੀ ਵੱਖਰੀ ਹੋਂਦ ਨਾ ਰਹੇ, ਪਿਤਾ ਤਾਂ ਹੈ ਹੀ।
ਹਾਂਜੀ।
ਇੰਜ ਲੱਗਦਾ ਜਿਵੇਂ ਪੁੱਤਰ ਦੀ ਹੋਂਦ ਵੀ ਪਿਤਾ ਦੀ ਹੀ ਕੋਈ ਖੇਡ ਸੀ। ਇਸ ਹਾਲਤ 'ਚ ਜਿਹੜੀ ਆਤਮਾ ਹੈ, ਉਹ ਪਰਮ ਆਤਮਾ ਦਾ ਹੀ ਰੂਪ ਬਣ ਜਾਂਦੀ ਹੈ।
ਵਾਹ, ਇਹ ਤਾਂ ਮਤਲਬ ਬਹੁਤ ਉੱਚੀ ਅਵਸਥਾ ਹੈ, ਆਪਣੀ ਪਹਿਚਾਣ ਹੀ ਖਤਮ ਹੋ ਜਾਣੀ। ਪਰ ਕੀ ਲੇਖਕ ਇਹ ਮੰਨਦੇ ਨੇ ਕਿ ਕੋਈ ਆਮ ਬੰਦਾ ਵੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚ ਸਕਦਾ ਹੈ, ਜਾਂ ਇਹ ਕੁਝ ਖਾਸ ਲੋਕਾਂ ਦੇ ਹੀ ਵੱਸ ਦੀ ਗੱਲ ਹੈ?
ਨਹੀਂ ਨਹੀਂ, ਲਿਖਤ ਵਿੱਚ ਤਾਂ ਪੂਰਾ ਭਰੋਸਾ ਦਿੱਤਾ ਗਿਆ ਹੈ ਕਿ ਹਾਂ, ਜਿਹੜਾ ਸੱਚਾ ਖੋਜੀ ਹੈ, ਜੇ ਉਹ ਲਗਨ ਨਾਲ ਲੱਗਾ ਰਹੇ ਤਾਂ ਯਕੀਨੀ ਤੌਰ ਤੇ ਇਸ ਮੰਜ਼ਿਲ ਤੱਕ ਪਹੁੰਚ ਸਕਦਾ ਹੈ।
ਅੱਛਾ।
ਇਹ ਜਿਹੜੀਆਂ ਰੂਹਾਨੀ ਉਚਾਈਆਂ ਨੇ, ਇਹ ਉਹਨਾਂ ਰੂਹਾਂ ਲਈ ਪਹੁੰਚ ਵਿੱਚ ਹਨ ਜਿਨ੍ਹਾਂ ਨੇ ਮਤਲਬ ਆਪਣੇ ਆਪ ਨੂੰ ਪੂਰੀ ਤਰ੍ਹਾਂ ਇਸ ਪਾਸੇ ਲਾ ਦਿੱਤਾ ਹੈ। ਉਹਨਾਂ ਨੂੰ ਫਿਰ ਦੁਨੀਆ ਇੱਕ ਵੱਖਰੇ ਨਜ਼ਰੀਏ ਤੋਂ ਦਿਸਦੀ ਹੈ। ਤੇ ਇੱਕ ਬਹੁਤ ਹੌਸਲਾ ਦੇਣ ਵਾਲੀ ਗੱਲ ਇਹ ਵੀ ਕਹੀ ਗਈ ਹੈ ਕਿ ਜੇ ਕੋਈ ਸੱਚੇ ਦਿਲੋਂ ਇੱਕ ਕਦਮ ਵੀ ਇਸ ਪਾਸੇ ਵਧਾਉਂਦਾ ਹੈ ਨਾ, ਤਾਂ ਉਹ ਬੇਕਾਰ ਨਹੀਂ ਜਾਂਦਾ।
ਹਾਂਜੀ।
ਪਰਮਾਤਮਾ ਆਪ, ਕਹਿੰਦੇ ਨੇ, ਅੱਗੇ ਵੱਧ ਕੇ ਉਹਦੀ ਮਦਦ ਕਰਦਾ ਹੈ। ਇਸ ਗੱਲ ਨੂੰ ਪੱਕਾ ਕਰਨ ਲਈ ਭਾਈ ਗੁਰਦਾਸ ਜੀ ਦੀ ਬਾਣੀ ਦਾ ਹਵਾਲਾ ਵੀ ਦਿੱਤਾ ਗਿਆ ਹੈ।
ਵਾਹ, ਇਹ ਸੁਣ ਕੇ ਤਾਂ ਬੜਾ ਉਤਸ਼ਾਹ ਮਿਲਦਾ ਹੈ ਕਿ ਕੋਸ਼ਿਸ਼ ਕਦੇ ਖਾਲੀ ਨਹੀਂ ਜਾਂਦੀ। ਅੱਛਾ, ਹੁਣ ਜਿਵੇਂ ਤੁਸੀਂ ਕਿਹਾ, ਲੇਖਕ Raghbir Singh Bir ਜੀ ਆਪਣੇ ਤਜਰਬੇ ਵੀ ਦੱਸਦੇ ਨੇ, ਪਰ ਨਾਲ ਹੀ ਉਹ ਇਹ ਵੀ ਕਹਿੰਦੇ ਨੇ ਕਿ ਜ਼ਰੂਰੀ ਨਹੀਂ ਮੇਰੀ ਹਰ ਗੱਲ 100% ਸਹੀ ਹੋਵੇ ਜਾਂ ਸਾਰਿਆਂ ਨਾਲ ਮੇਲ ਖਾਵੇ। ਇਹ ਨਿਮਰਤਾ ਬੜੀ ਕਮਾਲ ਦੀ ਹੈ।
ਹਾਂਜੀ, ਬਿਲਕੁਲ।
ਤਾਂ ਫਿਰ ਇਸ ਸਭ ਦੇ ਬਾਵਜੂਦ ਉਹਨਾਂ ਨੇ ਇਹ ਕਿਤਾਬ ਲਿਖੀ ਕਿਉਂ? ਕੀ ਮਕਸਦ ਸੀ ਉਹਨਾਂ ਦਾ?
ਲਿਖਤ ਨੂੰ ਪੜ੍ਹ ਕੇ ਮਤਲਬ ਦੋ ਮੁੱਖ ਮਕਸਦ ਨਜ਼ਰ ਆਉਂਦੇ ਨੇ। ਇੱਕ ਤਾਂ ਜਿਹੜੇ ਆਮ ਪਾਠਕ ਨੇ, ਉਹਨਾਂ ਦੇ ਅੰਦਰ ਸੱਚ ਨੂੰ ਜਾਣਨ ਦੀ ਇੱਕ ਲਗਨ, ਇੱਕ ਤਾਂਘ ਪੈਦਾ ਕਰਨੀ, ਉਹਨਾਂ ਨੂੰ prerna ਦੇਣੀ।
ਠੀਕ ਹੈ।
ਤੇ ਦੂਜਾ, ਉਹਨਾਂ ਲੋਕਾਂ ਨੂੰ ਹੌਸਲਾ ਤੇ ਥੋੜੀ ਸੇਧ ਦੇਣੀ ਜਿਹੜੇ ਪਹਿਲਾਂ ਹੀ ਇਸ ਰਸਤੇ ਤੇ ਤੁਰ ਰਹੇ ਨੇ। ਉਹਨਾਂ ਨੂੰ ਲੇਖਕ ਨੇ ਖੁਸ਼ਕਿਸਮਤ ਸਾਥੀ, ਮੁਸਾਫਿਰ ਕਿਹਾ ਹੈ।
ਅੱਛਾ।
ਤੇ ਇੱਕ ਹੋਰ ਜ਼ਰੂਰੀ ਗੱਲ ਇਹ ਹੈ ਕਿ ਜਿਹੜੇ ਸ਼ੱਕ ਜਾਂ ਭੁਲੇਖੇ ਇਸ ਰਾਹ ਤੇ ਚਲਦਿਆਂ ਆਂਦੇ ਨੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਾ। ਲੇਖਕ ਮੰਨਦੇ ਨੇ ਕਿ ਅੱਜਕੱਲ ਅਜਿਹੇ ਪੂਰੇ ਸੰਤ ਲੱਭਣੇ ਬਹੁਤ ਔਖੇ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਵਾਂਗ ਸੱਚ ਦਾ ਪੂਰਾ ਗਿਆਨ ਹੋਵੇ ਤੇ ਉਹ ਦੂਜਿਆਂ ਨੂੰ ਸਹੀ ਰਾਹ ਦਿਖਾ ਸਕਣ।
ਹਾਂ, ਇਹ ਤਾਂ ਹੈ।
ਇਸ ਲਈ ਇਹ ਕਿਤਾਬ ਇੱਕ ਤਰ੍ਹਾਂ ਨਾਲ ਉਸ ਕਮੀ ਨੂੰ ਪੂਰਾ ਕਰਨ ਤੇ ਰਾਹ ਲੱਭਣ ਵਾਲਿਆਂ ਨੂੰ ਸਹਾਰਾ ਦੇਣ ਦਾ ਇੱਕ ਯਤਨ ਹੈ।
ਇਹ ਗੱਲ ਸਾਨੂੰ ਉਸ ਮੁੱਖ ਸਵਾਲ ਵੱਲ ਲੈ ਆਉਂਦੀ ਹੈ ਜਿਸ ਤੇ ਲੇਖਕ ਨੇ ਕਾਫੀ ਵਿਚਾਰ ਕੀਤੀ ਹੈ। ਕੀ ਆਪਣੇ ਰੂਹਾਨੀ ਤਜਰਬਿਆਂ ਨੂੰ ਗੁਪਤ ਰੱਖਣਾ ਚਾਹੀਦਾ ਹੈ ਜਾਂ ਦੱਸ ਦੇਣਾ ਚਾਹੀਦਾ ਹੈ? ਤੁਸੀਂ ਜ਼ਿਕਰ ਕੀਤਾ ਕਿ ਕਈ ਲੋਕ ਮੰਨਦੇ ਨੇ ਕਿ ਇਹਨਾਂ ਨੂੰ ਛੁਪਾ ਕੇ ਰੱਖਣਾ ਚਾਹੀਦਾ ਹੈ। ਤਾਂ ਉਹ ਕੀ ਦਲੀਲਾਂ ਦਿੰਦੇ ਨੇ? ਮਤਲਬ ਸਾਂਝਾ ਕਰਨ ਦੇ ਖਿਲਾਫ ਕੀ ਕਿਹਾ ਜਾਂਦਾ ਹੈ?
ਹਾਂਜੀ, ਲੇਖਕ ਨੇ ਇਸ ਮੁੱਦੇ ਨੂੰ ਦੋਵੇਂ ਪਾਸਿਓਂ ਦੇਖਿਆ ਹੈ। ਗੁਪਤ ਰੱਖਣ ਦੇ ਹੱਕ ਵਿੱਚ ਚਾਰ ਮੁੱਖ ਗੱਲਾਂ ਦਾ ਜ਼ਿਕਰ ਹੈ।
ਅੱਛਾ।
ਪਹਿਲੀ ਕਿ ਆਮ ਲੋਕ ਜਿਹੜੇ ਇਸ ਰਾਹ ਤੇ ਨਹੀਂ, ਉਹ ਇਹ ਗਹਿਰੀਆਂ ਗੱਲਾਂ ਸਮਝ ਨਹੀਂ ਸਕਦੇ। ਉਹਨਾਂ ਨੂੰ ਦੱਸਣ ਨਾਲ ਫਾਇਦੇ ਦੀ ਬਜਾਏ ਕੋਈ ਗਲਤਫਹਿਮੀ ਜਾਂ ਨੁਕਸਾਨ ਹੋ ਸਕਦਾ ਹੈ।
ਹੂੰ, ਠੀਕ।
ਦੂਜੀ ਗੱਲ ਕਿ ਇਹ ਗਿਆਨ ਬਹੁਤ ਕੀਮਤੀ, ਬਹੁਤ ਪਵਿੱਤਰ ਹੈ। ਇਸ ਨੂੰ ਐਵੇਂ ਖੁੱਲ੍ਹੇਆਮ ਵੰਡਣ ਨਾਲ ਇਹ ਆਮ ਜਿਹਾ ਨਾ ਹੋ ਜਾਵੇ, ਇਹਦੀ ਕਦਰ ਘਟ ਨਾ ਜਾਵੇ।
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ।
ਤੀਜਾ ਡਰ ਹੈ ਹੰਕਾਰ ਦਾ, ਕਿ ਜੇ ਕੋਈ ਆਪਣੇ ਤਜਰਬੇ ਦੱਸੇਗਾ ਤਾਂ ਕਿਤੇ ਉਹਦੇ ਅੰਦਰ ਹੰਕਾਰ ਨਾ ਆ ਜਾਵੇ, ਉਹ ਆਪਣੇ ਆਪ ਨੂੰ ਵੱਡਾ ਨਾ ਸਮਝਣ ਲੱਗ ਪਵੇ, ਤੇ ਇਹ ਰੂਹਾਨੀਅਤ ਲਈ ਬਹੁਤ ਮਾੜਾ ਹੈ।
ਬਿਲਕੁਲ।
ਗੇ ਤਾਂ ਸਾਡੇ ਕੋਲੋਂ ਘਟ ਜਾਵੇਗੀ, ਅਸੀਂ ਖੁਦ ਕਮਜ਼ੋਰ ਜਾਂ ਖਾਲੀ ਹੋ ਜਾਵਾਂਗੇ।
ਅੱਛਾ, ਇਹ ਚਾਰੇ ਨੁਕਤੇ, ਖਾਸ ਕਰਕੇ ਹੰਕਾਰ ਵਾਲਾ ਤੇ ਸ਼ਕਤੀ ਘਟਣ ਵਾਲਾ, ਇਹ ਤਾਂ ਕਾਫੀ ਲੋਕ ਮੰਨਦੇ ਨੇ। ਲੇਖਕ ਇਹਨਾਂ ਦਾ ਜਵਾਬ ਕਿਵੇਂ ਦਿੰਦੇ ਨੇ? ਉਹ ਕਿਵੇਂ ਕਹਿੰਦੇ ਨੇ ਕਿ ਨਹੀਂ, ਸਾਂਝਾ ਕਰਨਾ ਚਾਹੀਦਾ? ਇੱਥੇ ਗੱਲ ਹੋਰ ਦਿਲਚਸਪ ਹੋ ਜਾਂਦੀ ਹੈ।
ਹਾਂ ਜੀ, ਬਿਲਕੁਲ। ਲੇਖਕ ਇਹਨਾਂ ਚਾਰਾਂ ਇਤਰਾਜ਼ਾਂ ਨੂੰ ਗੰਭੀਰਤਾ ਨਾਲ ਲੈਂਦੇ ਨੇ, ਪਰ ਫਿਰ ਇੱਕ ਇੱਕ ਕਰਕੇ ਬੜੇ ਤਰਕ ਨਾਲ ਇਹਨਾਂ ਦਾ ਜਵਾਬ ਦਿੰਦੇ ਨੇ।
ਕਿਵੇਂ?
ਪਹਿਲਾ ਕਿ ਸੱਚ ਕਦੇ ਨੁਕਸਾਨ ਨਹੀਂ ਕਰਦਾ। ਉਹ ਕਹਿੰਦੇ ਨੇ ਕਿ ਸੱਚ ਦੱਸਣ ਨਾਲ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿਸਾਲ ਦਿੰਦੇ ਨੇ ਕਿ ਗੁਰੂ ਸਾਹਿਬ ਨੇ ਤਾਂ ਸਾਰਾ ਗਿਆਨ, ਸਾਰੇ ਅਨੁਭਵ ਖੁੱਲ੍ਹ ਕੇ ਸਾਰੀ ਦੁਨੀਆ ਲਈ ਪ੍ਰਕਾਸ਼ ਕਰ ਦਿੱਤੇ, ਤੇ ਹਰ ਸਿੱਖ ਦਾ ਤਾਂ ਫਰਜ਼ ਹੈ ਕਿ ਇਹਨਾਂ ਸੱਚਾਈਆਂ ਨੂੰ ਅੱਗੇ ਵੰਡੇ।
ਹਾਂਜੀ।
ਜੇ ਗੁਰੂ ਨੇ ਨਹੀਂ ਲੁਕਾਇਆ ਤਾਂ ਅਸੀਂ ਕਿਉਂ ਲੁਕਾਈਏ?
ਬਹੁਤ ਵਧੀਆ ਦਲੀਲ ਹੈ।
ਦੂਜਾ ਕਿ ਗਿਆਨ ਕੀਮਤੀ ਹੈ, ਠੀਕ ਹੈ, ਪਰ ਇਸ ਨੂੰ ਲੁਕਾ ਕੇ ਰੱਖਣ ਕਰਕੇ ਹੀ ਤਾਂ ਅੱਜ ਸੱਚ ਨੂੰ ਲੱਭਣ ਵਾਲੇ ਘਟ ਗਏ ਨੇ। ਉਹ ਪੁਰਾਣੇ ਸਮੇਂ ਦੀ ਗੱਲ ਕਰਦੇ ਨੇ ਜਦੋਂ ਰੂਹਾਨੀ ਸਿੱਖਿਆ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਸੀ।
ਅੱਛਾ।
ਹਾਂ, ਉਦੋਂ ਤੱਕ ਬੰਦੇ ਨੂੰ ਦੁਨਿਆਵੀ ਕੰਮਾਂ ਦੇ ਲਾਇਕ ਨਹੀਂ ਸਮਝਦੇ ਸੀ ਜਦੋਂ ਤੱਕ ਉਹਨੇ ਰੂਹਾਨੀ ਪੜ੍ਹਾਈ ਨਾ ਕੀਤੀ ਹੋਵੇ।
ਅੱਜਕੱਲ੍ਹ ਤਾਂ ਲੋਕ ਇਹਨੂੰ ਵਿਹਲੇ ਬੰਦਿਆਂ ਦਾ ਸ਼ੌਕ ਸਮਝਦੇ ਨੇ।
ਹਾਂ, ਇਹ ਤਾਂ ਹੈ।
ਤੀਜਾ, ਹੰਕਾਰ ਵਾਲੀ ਗੱਲ। ਲੇਖਕ ਕਹਿੰਦੇ ਨੇ, ਜੈਸਾ ਬੀਜੈ ਤੈਸਾ ਲੁਣੈ। ਜੇ ਨੀਅਤ ਨੇਕ ਹੈ, ਦੂਜਿਆਂ ਦੇ ਭਲੇ ਲਈ ਦੱਸ ਰਹੇ ਹੋ, ਤਾਂ ਨਤੀਜਾ ਵੀ ਚੰਗਾ ਹੋਵੇਗਾ। ਸੱਚ ਤਾਂ ਹੰਕਾਰ ਤੋੜਦਾ ਹੈ, ਪੈਦਾ ਨਹੀਂ ਕਰਦਾ।
ਪਰ ਜੇ ਵਡਿਆਈ ਲਈ ਦੱਸੇ?
ਹਾਂ, ਜੇ ਨੀਅਤ ਵਿੱਚ ਖੋਟ ਹੈ, ਫਿਰ ਗੱਲ ਹੋਰ ਹੈ। ਪਰ ਸੱਚੇ ਮਨ ਨਾਲ ਦੱਸਣ ਨਾਲ ਤਾਂ ਕਈ ਵਾਰੀ ਬੰਦੇ ਵਿੱਚ ਹੋਰ ਨਿਮਰਤਾ ਆਉਂਦੀ ਹੈ। ਅਸਲ ਪ੍ਰਭੂ ਪਿਆਰਾ ਤਾਂ ਅੰਦਰੂਨੀ ਤਰੱਕੀ ਨੂੰ ਹੀ ਦੇਖਦਾ ਹੈ, ਬਾਹਰੀ ਸ਼ੋਭਾ ਨੂੰ ਨਹੀਂ।
ਠੀਕ। ਤੇ ਚੌਥਾ?
ਪੂੰਜੀ ਘਟਣ ਵਾਲਾ। ਉਸ ਦੇ ਜਵਾਬ ਵਿੱਚ ਵੀ ਉਹੀ ਨਿਯਮ, ਜੈਸਾ ਬੀਜੈ ਤੈਸਾ ਲੁਣੈ। ਉਹ ਕਹਿੰਦੇ ਨੇ ਰੂਹਾਨੀ ਦਾਤਾਂ ਵੰਡਣ ਨਾਲ ਘਟਦੀਆਂ ਨਹੀਂ, ਸਗੋਂ ਵੱਧਦੀਆਂ ਨੇ। ਜਿਵੇਂ ਕਿਸਾਨ ਇੱਕ ਬੀਜ ਬੀਜਦਾ ਹੈ ਤੇ ਫਸਲ ਕਈ ਗੁਣਾ ਵੱਧ ਮਿਲਦੀ ਹੈ।
ਅੱਛਾ।
ਐਵੇਂ ਹੀ ਜੇ ਸ਼ੁੱਧ ਮਨ ਨਾਲ ਸੱਚ ਦਾ ਬੀਜ ਦੂਜਿਆਂ ਦੇ ਦਿਲਾਂ 'ਚ ਬੀਜੋਗੇ, ਤਾਂ ਇਹਦਾ ਫਲ ਸਾਰਿਆਂ ਨੂੰ ਮਿਲੇਗਾ, ਦੇਣ ਵਾਲੇ ਨੂੰ ਵੀ ਤੇ ਲੈਣ ਵਾਲੇ ਨੂੰ ਵੀ। ਦੇਣ ਨਾਲ ਵਾਧਾ ਹੁੰਦਾ ਹੈ, ਇਹ ਕੁਦਰਤ ਦਾ ਨਿਯਮ ਹੈ।
ਇਹ ਜੈਸਾ ਬੀਜੇ ਤੈਸਾ ਲੁਣੈ ਵਾਲੀ ਗੱਲ ਤੇ ਵੰਡਣ ਨਾਲ ਵਧਣ ਵਾਲੀ, ਇਹ ਤਾਂ ਬਹੁਤ ਜ਼ਬਰਦਸਤ ਦਲੀਲ ਹੈ। ਇਹ ਰੂਹਾਨੀਅਤ ਨੂੰ ਕੁਦਰਤ ਦੇ ਨਿਯਮਾਂ ਨਾਲ ਜੋੜਦੀ ਹੈ। ਅੱਛਾ, ਲੇਖਕ ਨੇ ਸਿਰਫ ਦਲੀਲਾਂ ਹੀ ਨਹੀਂ ਦਿੱਤੀਆਂ, ਉਹਨਾਂ ਨੇ ਆਪਣੇ ਬਾਰੇ ਵੀ ਦੱਸਿਆ ਹੈ ਕਿ ਉਹਨਾਂ ਦਾ ਆਪਣਾ ਨਜ਼ਰੀਆ ਕਿਵੇਂ ਬਦਲਿਆ ਹੈ ਨਾ?
ਹਾਂਜੀ, ਬਿਲਕੁਲ। ਇਹ ਬਹੁਤ ਇਮਾਨਦਾਰੀ ਵਾਲੀ ਗੱਲ ਹੈ। ਲੇਖਕ ਦੱਸਦੇ ਨੇ ਕਿ ਉਹ ਆਪ ਬਹੁਤ ਲੰਮਾ ਸਮਾਂ ਇਸੇ ਖਿਆਲ ਦੇ ਸਨ ਕਿ ਇਹ ਗੱਲਾਂ ਗੁਪਤ ਰੱਖਣੀਆਂ ਚਾਹੀਦੀਆਂ ਨੇ। ਉਹ ਮੰਨਦੇ ਨੇ ਕਿ ਸ਼ੁਰੂ-ਸ਼ੁਰੂ ਵਿੱਚ ਸ਼ਾਇਦ ਇਕਾਂਤ ਤੇ ਗੁਪਤ ਅਭਿਆਸ ਜ਼ਰੂਰੀ ਵੀ ਹੁੰਦਾ ਹੈ। ਉਹਨਾਂ ਨੂੰ Simran ਦਾ ਸ਼ੌਕ ਆਪਣੀ ਦਾਦੀ ਜੀ ਤੋਂ ਮਿਲਿਆ ਸੀ।
ਅੱਛਾ।
ਤੇ ਉਹ ਦੱਸਦੇ ਨੇ ਕਿ ਲਗਭਗ 25 ਸਾਲ ਉਹਨਾਂ ਨੇ ਪੂਰੀ ਤਰ੍ਹਾਂ ਲੁੱਕ ਕੇ ਗੁਪਤ ਰੂਪ ਵਿੱਚ Simran ਕੀਤਾ। ਅੱਧੀ ਰਾਤ ਨੂੰ ਉੱਠਣਾ, ਕਿਸੇ ਕੋਨੇ ਵਿੱਚ ਜਾਂ ਬਾਹਰ ਜਾ ਕੇ ਘੰਟਿਆਂ ਬੱਧੀ ਬੈਠਣਾ ਤੇ ਫਿਰ ਚੁੱਪਚਾਪ ਆ ਕੇ ਪੈ ਜਾਣਾ।
25 ਸਾਲ, ਬਹੁਤ ਲੰਬਾ ਸਮਾਂ ਹੈ।
ਹਾਂਜੀ, ਇੱਥੋਂ ਤੱਕ ਕਿ ਉਹਨਾਂ ਦੀ ਪਤਨੀ, ਬੱਚਿਆਂ, ਦੋਸਤਾਂ, ਕਿਸੇ ਨੂੰ ਵੀ ਕਈ ਸਾਲ ਪਤਾ ਨਹੀਂ ਲੱਗਾ ਉਹਨਾਂ ਦੇ ਇਸ ਅਭਿਆਸ ਬਾਰੇ।
ਫਿਰ ਬਦਲਾਅ ਕਿਵੇਂ ਆਇਆ? ਕਿਸ ਗੱਲ ਨੇ ਉਹਨਾਂ ਨੂੰ ਇਹ ਖਿਆਲ ਬਦਲਣ ਲਈ ਮਜਬੂਰ ਕੀਤਾ?
ਲੇਖਕ ਕਹਿੰਦੇ ਨੇ ਕਿ ਜਦੋਂ ਉਹ ਰੂਹਾਨੀ ਸਫ਼ਰ ਵਿੱਚ ਇੱਕ ਖਾਸ ਮੁਕਾਮ ਤੇ ਪਹੁੰਚੇ, ਤਾਂ ਉਹਨਾਂ ਨੂੰ ਮਹਿਸੂਸ ਹੋਣ ਲੱਗਾ ਕਿ ਇਹ ਜਿਹੜੀਆਂ ਅਨਮੋਲ ਚੀਜ਼ਾਂ ਮਿਲੀਆਂ ਨੇ, ਇਹਨਾਂ ਨੂੰ ਸਿਰਫ ਆਪਣੇ ਕੋਲ ਰੱਖਣਾ ਇੱਕ ਤਰ੍ਹਾਂ ਦੀ ਮਤਲਬ ਖੁਦਗਰਜ਼ੀ ਹੈ।
ਹਾਂਜੀ।
ਜੇ ਮੈਨੂੰ ਕੁਝ ਫਾਇਦਾ ਹੋਇਆ, ਕੁਝ ਸੱਚਾਈ ਲੱਭੀ, ਤਾਂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਦੂਜੇ ਭੈਣਾਂ ਭਰਾਵਾਂ ਨਾਲ ਵੀ ਇਸ ਨੂੰ ਸਾਂਝਾ ਕਰਾਂ। ਉਹਨਾਂ ਨੂੰ ਲੱਗਾ ਕਿ ਆਪਣੇ ਤਜਰਬਿਆਂ ਨੂੰ ਸਾਂਝੇ ਗਿਆਨ ਦੇ ਖਜ਼ਾਨੇ ਵਿੱਚ ਪਾਉਣਾ ਚਾਹੀਦਾ ਹੈ।
ਅੱਛਾ।
ਉਹਨਾਂ ਨੇ ਇੱਕ ਫਰਾਂਸੀਸੀ ਲੇਖਿਕਾ ਮੈਡਮ ਡੀ ਸਟੇਲ ਦਾ ਹਵਾਲਾ ਵੀ ਦਿੱਤਾ ਹੈ। ਸੱਚ ਦੀ ਖੋਜ ਕਰਨਾ ਮਨੁੱਖ ਦਾ ਸਭ ਤੋਂ ਵਧੀਆ ਕੰਮ ਹੈ ਤੇ ਉਸ ਸੱਚ ਦਾ ਪ੍ਰਚਾਰ ਕਰਨਾ ਇੱਕ ਫਰਜ਼ ਹੈ। ਇਸ ਸੋਚ ਨੇ ਹੀ ਉਹਨਾਂ ਨੂੰ ਇਹ ਕਿਤਾਬ ਲਿਖਣ ਲਈ ਪ੍ਰੇਰਿਆ।
ਇਹ ਤਾਂ ਬਹੁਤ ਵੱਡੀ ਤਬਦੀਲੀ ਹੈ, 25 ਸਾਲ ਦੀ ਗੁਪਤਤਾ ਤੋਂ ਬਾਅਦ ਸਾਂਝਾ ਕਰਨ ਨੂੰ ਫਰਜ਼ ਸਮਝਣਾ। ਕੀ ਉਹਨਾਂ ਨੂੰ ਲੱਗਾ ਕਿ ਇੰਜ ਖੁੱਲ੍ਹ ਕੇ ਲਿਖਣ ਨਾਲ ਉਹਨਾਂ ਦਾ ਕੋਈ ਨੁਕਸਾਨ ਹੋਇਆ, ਜਿਵੇਂ ਲੋਕ ਡਰਦੇ ਨੇ?
ਬਿਲਕੁਲ ਨਹੀਂ। ਉਲਟਾ ਉਹ ਸਾਫ਼ ਕਹਿੰਦੇ ਨੇ ਕਿ ਸਾਂਝਾ ਕਰਨ ਨਾਲ ਉਹਨਾਂ ਦਾ ਆਪਣਾ ਬਹੁਤ ਭਲਾ ਹੋਇਆ।
ਜਿਵੇਂ-ਜਿਵੇਂ ਉਹ ਲਿਖਦੇ ਗਏ, ਉਹਨਾਂ ਦੇ ਆਪਣੇ ਵਿਚਾਰ ਹੋਰ ਸਾਫ਼ ਹੁੰਦੇ ਗਏ, ਸਮਝ ਹੋਰ ਪੱਕੀ ਹੁੰਦੀ ਗਈ।
ਅੱਛਾ।
ਲਿਖਣ ਨਾਲ ਹੀ ਗਿਆਨ ਹੋਰ ਨਿਖਰ ਗਿਆ। ਤੇ ਉਹਨਾਂ ਨੇ ਇੱਕ ਹੋਰ ਮਿਸਾਲ ਦਿੱਤੀ ਹੈ ਇਸ ਨੂੰ ਸਮਝਾਉਣ ਲਈ।
ਹਾਂ, ਉਹ ਖੂਹ ਵਾਲੀ, ਠੀਕ ਕਿਹਾ।
ਹਾਂਜੀ, ਉਹੀ। ਉਹ ਕਹਿੰਦੇ ਨੇ ਜਿਵੇਂ ਖੂਹ ਵਿੱਚੋਂ ਜਿੰਨਾ ਪਾਣੀ ਕੱਢੀ ਜਾਓ, ਓਨਾ ਹੀ ਹੋਰ ਤਾਜ਼ਾ ਪਾਣੀ ਥੱਲਿਓਂ ਆਈ ਜਾਂਦਾ ਹੈ।
ਹਾਂਜੀ।
ਜੇ ਖੂਹ ਨੂੰ ਵਰਤੋ ਹੀ ਨਾ, ਤਾਂ ਪਾਣੀ ਖੜਾ ਹੋ ਕੇ ਖਰਾਬ ਹੋ ਸਕਦਾ ਹੈ। ਐਵੇਂ ਹੀ ਰੂਹਾਨੀ ਗਿਆਨ ਦਾ ਖਜ਼ਾਨਾ ਵੰਡਣ ਨਾਲ ਘਟਦਾ ਨਹੀਂ, ਸਗੋਂ ਹੋਰ ਤਾਜ਼ਾ ਹੁੰਦਾ ਹੈ, ਹੋਰ ਵੱਧਦਾ ਹੈ, ਨਵੇਂ ਸੋਮੇ ਫੁੱਟਦੇ ਨੇ।
ਵਾਹ।
ਤੇ ਇਸੇ ਗੱਲ ਤੇ ਉਹ ਗੁਰਬਾਣੀ ਦਾ ਹਵਾਲਾ ਵੀ ਦਿੰਦੇ ਨੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ।
ਹਾਂਜੀ।
ਤੇ ਇੱਕੋ ਹੋਰ ਥਾਂ ਤੇ, ਖਰਚੇ ਖਾਹੇ ਮੇਰੇ ਭਾਈ ਖਸਮ ਦੀਆ, ਇਹੋ ਖਜ਼ਾਨਾ ਤਿਨਾ ਮਿਲਿਆ ਜਿਨ ਮਸਤਕ ਲਿਖਿਆ। ਭਾਵ ਇਹੀ ਕਿ ਜੇ ਰਲ ਮਿਲ ਕੇ ਇਸ ਰੂਹਾਨੀ ਖਜ਼ਾਨੇ ਨੂੰ ਵਰਤਾਂਗੇ, ਖਰਚਾਂਗੇ, ਤਾਂ ਇਹ ਘਟੇਗਾ ਨਹੀਂ, ਵਧੇਗਾ। ਤੇ ਇਹ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਤੇ ਮਿਹਰ ਹੁੰਦੀ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਸ ਕਿਤਾਬ ਦੇ ਇਹਨਾਂ ਹਿੱਸਿਆਂ ਤੋਂ ਰੂਹਾਨੀ ਅਨੁਭਵਾਂ ਨੂੰ ਸਾਂਝਾ ਕਰਨ ਬਾਰੇ ਮੁੱਖ ਸਿੱਟਾ ਕੀ ਨਿਕਲਦਾ ਹੈ? ਲੇਖਕ ਦਾ ਆਖਰੀ ਸੁਨੇਹਾ ਕੀ ਹੈ?
ਮੁੱਖ ਸੁਨੇਹਾ ਬਹੁਤ ਸਾਫ਼ ਤੇ ਜ਼ੋਰਦਾਰ ਹੈ। ਜਿਹੜੇ ਸੱਚੇ ਰੂਹਾਨੀ ਤਜਰਬੇ ਨੇ, ਉਹਨਾਂ ਨੂੰ ਸਾਂਝਾ ਕਰਨਾ, ਜੇ ਨੇਕ ਨੀਅਤ ਨਾਲ ਤੇ ਸਾਰਿਆਂ ਦੇ ਭਲੇ ਲਈ ਕੀਤਾ ਜਾਵੇ, ਤਾਂ ਇਹ ਸਿਰਫ ਸਹੀ ਹੀ ਨਹੀਂ ਬਲਕਿ ਬਹੁਤ ਫਾਇਦੇਮੰਦ ਹੈ ਤੇ ਇੱਕ ਤਰ੍ਹਾਂ ਨਾਲ ਸਾਡਾ ਫਰਜ਼ ਵੀ ਬਣਦਾ ਹੈ। ਲੇਖਕ ਉਹਨਾਂ ਸਾਰੇ ਡਰਾਂ ਨੂੰ ਰੱਦ ਕਰਦੇ ਨੇ ਜਿਹੜੇ ਗੁਪਤ ਰੱਖਣ ਦੇ ਹੱਕ 'ਚ ਦਿੱਤੇ ਜਾਂਦੇ ਨੇ ਕਿ ਗਿਆਨ ਘਟ ਜਾਊਗਾ, ਹੰਕਾਰ ਆ ਜਾਊਗਾ, ਲੋਕ ਸਮਝਣਗੇ ਨਹੀਂ।
ਹਾਂਜੀ।
ਇਸ ਦੀ ਬਜਾਏ ਉਹ ਕਹਿੰਦੇ ਨੇ ਕਿ ਸਾਂਝਾ ਕਰਨਾ ਤਾਂ ਇੱਕ ਚੰਗੀ ਤਾਕਤ ਹੈ। ਇਹ ਸਾਰੀ ਮਨੁੱਖਤਾ ਦੇ ਗਿਆਨ ਨੂੰ ਵਧਾਉਂਦਾ ਹੈ, ਆਪਣੀ ਸਮਝ ਨੂੰ ਵੀ ਸਾਫ਼ ਕਰਦਾ ਹੈ ਤੇ ਆਖਿਰ ਵਿੱਚ ਇਹ ਰੂਹਾਨੀ ਦੌਲਤ ਨੂੰ ਵਧਾਉਣ ਦਾ ਹੀ ਤਰੀਕਾ ਹੈ, ਘਟਾਉਣ ਦਾ ਨਹੀਂ। ਇਹ ਕੁਦਰਤ ਦੇ ਨਿਯਮਾਂ ਤੇ ਗੁਰਬਾਣੀ ਦੇ ਹਿਸਾਬ ਨਾਲ ਬਿਲਕੁਲ ਸਹੀ ਹੈ।
ਸੋ ਬੰਦਗੀ ਨਾਮਾ ਤੇ ਸਾਡੀ ਇਹ ਗੱਲਬਾਤ ਸਾਨੂੰ ਦਿਖਾਉਂਦੀ ਹੈ ਕਿ Simran ਦਾ ਸਫ਼ਰ ਸਿਰਫ ਅੰਦਰ ਦੀ ਯਾਤਰਾ ਨਹੀਂ ਜੋ ਰੱਬ ਨਾਲ ਇੱਕ ਕਰਦੀ ਹੈ, ਬਲਕਿ ਉਸ ਸਫ਼ਰ ਦੇ ਤਜਰਬਿਆਂ ਨੂੰ ਵੰਡਣਾ ਵੀ ਉਹਦਾ ਇੱਕ ਹਿੱਸਾ ਹੋ ਸਕਦਾ ਹੈ। ਲੇਖਕ ਜ਼ੋਰ ਨਾਲ ਕਹਿੰਦੇ ਨੇ ਕਿ ਗਿਆਨ ਲੁਕਾਉਣ ਦੇ ਡਰ ਉਹ ਅਸਲ 'ਚ ਬੇਬੁਨਿਆਦ ਨੇ।
ਹਾਂਜੀ।
ਤੇ ਸਾਂਝਾ ਕਰਨਾ ਹੀ ਅਸਲ ਤਰੱਕੀ ਤੇ ਸਭ ਦੇ ਭਲੇ ਦਾ ਰਾਹ ਹੈ।
ਬਿਲਕੁਲ। ਤੇ ਸਭ ਤੋਂ ਦਿਲਚਸਪ ਗੱਲ ਸ਼ਾਇਦ ਇਹੀ ਹੈ ਕਿ ਕਿਵੇਂ ਲੇਖਕ ਉਸ ਖਿੱਚੋਤਾਣ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੀ ਬਹੁਤ ਨਿੱਜੀ ਅਨੁਭਵ ਤੇ ਉਸ ਨੂੰ ਸਾਰਿਆਂ ਨਾਲ ਸਾਂਝਾ ਕਰਨ ਦੇ ਫਰਜ਼ ਜਾਂ ਫਾਇਦੇ ਵਿਚਕਾਰ ਹੁੰਦੀ ਹੈ।
ਹਾਂ, ਇਹ ਬੜਾ ਅਹਿਮ ਨੁਕਤਾ ਹੈ।
ਉਹ ਗੁਪਤ ਰੱਖਣ ਨੂੰ ਸ਼ਰਧਾ ਦੀ ਨਿਸ਼ਾਨੀ ਨਹੀਂ, ਸਗੋਂ ਸ਼ਾਇਦ ਖੁਦਗਰਜ਼ੀ ਜਾਂ ਗਲਤਫਹਿਮੀ ਕਹਿ ਰਹੇ ਨੇ, ਕਿਉਂਕਿ ਰੂਹਾਨੀ ਦੌਲਤ ਤਾਂ ਵੰਡਣ ਨਾਲ ਵੱਧਦੀ ਹੈ, ਘਟਦੀ ਨਹੀਂ। ਇਹ ਰੂਹਾਨੀਅਤ ਵੱਲ ਇੱਕ ਬਹੁਤ ਖੁੱਲ੍ਹਾ, ਸੇਵਾ ਵਾਲਾ ਨਜ਼ਰੀਆ ਹੈ।
ਬਿਲਕੁਲ।
ਤੇ ਇਹ ਸਾਨੂੰ ਸੋਚਣ ਲਈ ਇੱਕ ਆਖਰੀ ਨੁਕਤਾ ਦੇ ਜਾਂਦਾ ਹੈ। ਜੇਕਰ ਰੂਹਾਨੀ ਸਮਝ ਵੰਡਣ ਨਾਲ ਵੱਧਦੀ ਹੈ, ਜਿਵੇਂ ਖੂਹ ਦੇ ਪਾਣੀ ਵਾਂਗ, ਤਾਂ ਫਿਰ ਗਿਆਨ ਦੇ ਜਿਹੜੇ ਹੋਰ ਰੂਪ ਨੇ, ਭਾਵੇਂ ਉਹ ਕੰਮਕਾਰ ਦੀ ਮੁਹਾਰਤ ਹੋਵੇ, ਕਾਰੋਬਾਰ ਦੇ ਸਬਕ ਹੋਣ ਜਾਂ ਜ਼ਿੰਦਗੀ ਦੇ ਨਿੱਜੀ ਤਜਰਬੇ, ਉਹਨਾਂ ਨੂੰ ਆਪਣੇ ਤੱਕ ਰੱਖਣਾ, ਉਹਨਾਂ ਨੂੰ ਨਾ ਵੰਡਣਾ, ਕਿਤੇ ਸਾਡੀ ਆਪਣੀ ਤੇ ਸਾਡੇ ਆਸ-ਪਾਸ ਦੇ ਲੋਕਾਂ ਦੀ ਤਰੱਕੀ ਨੂੰ ਵੀ ਤਾਂ ਨਹੀਂ ਰੋਕ ਰਿਹਾ?
ਬਹੁਤ ਵਧੀਆ ਸਵਾਲ ਹੈ।
ਅਸੀਂ ਜਾਣੇ ਅਣਜਾਣੇ ਵਿੱਚ ਕਿਹੜੇ ਹੋਰ ਅਜਿਹੇ ਖੂਹਾਂ ਨੂੰ ਬੰਦ ਕਰਕੇ ਬੈਠੇ ਹੋ ਸਕਦੇ ਹਾਂ, ਜਿਨ੍ਹਾਂ 'ਚੋਂ ਤਾਜ਼ਾ ਜੀਵਨ ਦੇਣ ਵਾਲਾ ਪਾਣੀ ਸ਼ਾਇਦ ਬਾਹਰ ਆਉਣ ਦੀ ਉਡੀਕ ਕਰ ਰਿਹਾ ਹੈ?